ਇੱਕ ਮਾਣਕ ਸਾਹਿਬ ਦਾ ਗੀਤ ਹੈ ਕਿ ਮਾਂ ਹੁੰਦੀ ਹੈ ਮਾਂ ਓਏ ਦੁਨੀਆ ਵਾਲਿਓ, ਮਾਂ ਏ ਰੱਬ ਦਾ ਨਾਂ ਓ ਦੁਨੀਆ ਵਾਲਿਓ। ਜਾਣੀ ਮਾਂ ਨੂੰ ਰੱਬ ਦਾ ਰੁਤਬਾ ਦਿੱਤਾ ਗਿਆ। ਇੱਕ ਹੋਰ ਕਹਿੰਦੇ ਨੇ ਕਿ ਪੂਤ ਕਪੂਤ ਹੋਵੇ ਇਸ ਜਗ ਮੇ, ਨਾ ਮਾਤਾ ਸੁਣੀ ਕੁਮਾਤਾ। ਜਾਣੀ ਪੁੱਤ ਆਪਣੀ ਮਾਂ ਨਾਲ ਧੋਖਾ ਕਰ ਸਕਦਾ ਹੈ, ਪੁੱਤ ਆਪਣੀ ਮਾਂ ਦੇ ਨਾਲ ਕੋਈ ਘਟੀਆ ਗੱਲ ਕਰ ਸਕਦਾ ਜਾਂ ਆਪਣੀ ਮਾਂ ਵਾਸਤੇ ਮਾੜਾ ਕਰ ਸਕਦਾ, ਪਰ ਮਾਂ ਆਪਣੇ ਪੁੱਤ ਵਾਸਤੇ, ਆਪਣੇ ਬੱਚਿਆਂ ਵਾਸਤੇ ਕਦੇ ਮਾੜਾ ਨਹੀਂ ਕਰਦੀ। ਇਸ ਦਾ ਅਰਥ ਇਹ ਹੈ। ਪਰ ਜਿਹੜੀ ਅੱਜ ਦੀ ਸੱਚੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਝੂਠਾ ਪਾ ਦਿੱਤਾ, ਕਿਉਂਕਿ ਇਹ ਜੋ ਦੌਰ ਹੈ, ਇਹ ਦੌਰ ਐਦਾਂ ਦਾ ਹੈ ਕਿ ਜਿਸ ਵਿੱਚ ਕੁਝ ਵੀ ਹੋ ਸਕਦਾ ਹੈ, ਕੁਝ ਵੀ ਸੰਭਵ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਹਾਪੁੜ, ਹਾਪੁੜ ਦਾ ਥਾਣਾ ਬਹਾਦਰਗੜ੍ਹ, ਬਹਾਦਰਗੜ੍ਹ ਦਾ ਇੱਕ ਪਿੰਡ ਜਖੇੜਾ ਰਹਿਮਤਪੁਰ, ਇੱਥੋਂ ਦੀ ਰਹਿਣ ਵਾਲੀ ਸੁਰੇਖਾ ਤੇ ਉਸ ਦਾ ਪਤੀ ਰਜੇਸ਼, ਦੋਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ। ਰਜੇਸ਼ ਟਰੱਕ ਡਰਾਈਵਰ ਸੀ ਤੇ ਸੁਰੇਖਾ ਹਾਊਸ ਵਾਈਫ ਸੀ। ਡਰਾਈਵਰੀ ਕਰਨ ਕਾਰਨ ਘਰੋਂ ਬਾਹਰ ਰਹਿੰਦਾ ਤੇ ਸੁਰੇਖਾ ਆਪਣੇ ਘਰ ਦੀ ਸੰਭਾਲ ਕਰਦੀ। ਇਹਨਾਂ ਦੀ ਇੱਕ ਬੱਚੀ ਸੀ 6 ਸਾਲਾ, ਜਿਸ ਦਾ ਨਾਂ ਸੀ ਕਾਵਿਆ। ਕਾਵਿਆ ਤੇ ਸੁਰੇਖਾ ਘਰੇ ਰਹਿੰਦੇ। ਰਜੇਸ਼ ਟਰੱਕ ਉੱਤੇ ਡਰਾਈਵਰੀ ਕਰਦਾ, 15-15 ਦਿਨ, 20-20 ਦਿਨ ਉਹ ਘਰੋਂ ਬਾਹਰ ਰਹਿੰਦਾ। ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਪਰ ਇੱਕ ਦਿਨ ਇਹਨਾਂ ਦੀ 6 ਸਾਲਾ ਬੱਚੀ, ਜਦੋਂ ਰਜੇਸ਼ ਟਰੱਕ ਉੱਤੇ ਗਿਆ ਹੋਇਆ ਸੀ, ਜਾਣੀ ਬਾਹਰ ਗਿਆ ਹੋਇਆ ਸੀ, ਗੱਲ ਹੈ 29 ਮਾਰਚ 2024 ਦੀ, ਇਹਨਾਂ ਦੀ ਬੱਚੀ ਗਾਇਬ ਹੋ ਜਾਂਦੀ ਹੈ। ਤਾਂ ਸੁਰੇਖਾ ਬੜੀ ਪਰੇਸ਼ਾਨ ਹੁੰਦੀ ਹੈ। ਉਹ ਥਾਣੇ ਦੇ ਵਿੱਚ ਜਾਂਦੀ ਹੈ ਤੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਉਹ ਰੋ ਰਹੀ ਹੁੰਦੀ ਹੈ ਕਿਉਂਕਿ ਉਸ ਦੀ ਇਕਲੌਤੀ ਬੱਚੀ ਦਾ ਕੁਝ ਵੀ ਪਤਾ ਨਹੀਂ ਸੀ। ਉਹਨਾਂ ਨੇ ਸਾਰੇ ਕਿਤੇ ਤਲਾਸ਼ ਕੀਤਾ ਪਰ ਬੱਚੀ ਨਹੀਂ ਮਿਲੀ, ਕਿਉਂਕਿ ਸੁਰੇਖਾ ਦੇ ਨਾਲ, ਜਾਣੀ ਰਜੇਸ਼ ਦਾ ਭਰਾ ਵੀ ਉਸ ਦੇ ਨਾਲ ਹੀ ਗੁਆਂਢ ਦੇ ਵਿੱਚ ਰਹਿੰਦਾ ਸੀ।
ਹੁਣ ਬੱਚੀ ਨੂੰ ਲੱਭਿਆ ਜਾਂਦਾ ਹੈ, ਕਾਵਿਆ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਉਸ ਦਾ ਕੋਈ ਵੀ ਪਤਾ ਨਹੀਂ ਲੱਗਦਾ। ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਤੇ ਜੋ ਇਹਨਾਂ ਦੇ ਰਿਸ਼ਤੇਦਾਰ ਸੀ ਉਹ ਵੀ ਪਰੇਸ਼ਾਨ ਸੀ। ਆਂਢ ਗੁਆਂਢ ਵੀ ਇਹ ਗੱਲ ਸੋਚ ਰਿਹਾ ਸੀ ਕਿ ਇੱਕ ਮਾਂ ਦੀ ਬੱਚੀ ਜਦੋਂ ਉਸ ਤੋਂ ਅੱਡ ਹੁੰਦੀ ਹੈ ਤਾਂ ਫਿਰ ਮਾਂ ਦਾ ਬੁਰਾ ਹਾਲ ਹੁੰਦਾ ਹੀ ਹੈ। ਸੁਰੇਖਾ ਬੜੀ ਉੱਚੀ ਉੱਚੀ ਰੋ ਰਹੀ ਸੀ ਤੇ ਪੁਲਿਸ ਦੀਆਂ ਮਿੰਨਤਾਂ ਕਰ ਰਹੀ ਸੀ ਕਿ ਮੇਰੀ ਬੱਚੀ ਨੂੰ ਵਾਪਸ ਲਿਆ ਦਿਓ। ਪੁਲਿਸ ਤੋਂ ਵੀ ਸੁਰੇਖਾ ਦਾ ਇਹ ਹਾਲ ਦੇਖਿਆ ਨਹੀਂ ਜਾ ਰਿਹਾ ਸੀ, ਪਰ ਇੱਕ 6 ਸਾਲਾ ਬੱਚੀ ਦੀ ਗੁੰਮਸ਼ੁਦਗੀ ਦਾ ਮਾਮਲਾ ਸੀ, ਪੁਲਿਸ ਐਕਟਿਵ ਹੁੰਦੀ ਹੈ। ਇਸ ਮਾਮਲੇ ਨੂੰ ਉੱਥੋਂ ਦੇ ਐਸਐਸਪੀ ਅਭਿਸ਼ੇਕ ਵਰਮਾ ਨੇ ਖੁਦ ਹੈਂਡਲ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਤੁਹਾਡੀ ਬੱਚੀ ਨੂੰ ਅਸੀਂ ਭਾਲ ਕੇ ਦੇਵਾਂਗੇ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ। ਤਲਾਸ਼ ਕਰਦੇ ਕਰਦੇ ਪੁਲਿਸ ਨੂੰ ਇੱਕ ਖਬਰ ਮਿਲਦੀ ਹੈ ਕਿ ਇੱਕ ਛੋਟੀ ਬੱਚੀ ਦੀ ਲਾਸ਼ ਇੱਕ ਖੰਡਰ ਦੇ ਵਿੱਚ ਕੱਪੜੇ ਦੇ ਵਿੱਚ ਲਪੇਟ ਕੇ ਕਿਸੇ ਨੇ ਸਿੱਟੀ ਹੋਈ ਹੈ। ਹੁਣ ਪੁਲਿਸ ਦਾ ਮੱਥਾ ਠਣਕ ਜਾਂਦਾ ਹੈ ਕਿ ਸ਼ਾਇਦ ਇਹ ਉਹੀ 6 ਸਾਲਾ ਕਾਵਿਆ ਉਸ ਦੀ ਲਾਸ਼ ਹੋ ਸਕਦੀ ਹੈ। ਮਾਤਾ ਨੂੰ ਬੁਲਾਇਆ ਜਾਂਦਾ ਹੈ ਤੇ ਘਰ ਦੇ ਜੋ ਹੋਰ ਮੈਂਬਰ ਹੁੰਦੇ ਨੇ, ਉਸ ਦੇ ਰਿਸ਼ਤੇਦਾਰ ਹੁੰਦੇ ਆ, ਉਹਨਾਂ ਨੂੰ ਪੁਲਿਸ ਬੁਲਾਉਂਦੀ ਹੈ ਕਿ ਸਾਨੂੰ ਇੱਕ ਲਾਸ਼ ਮਿਲੀ ਹੈ, ਤੁਸੀਂ ਉਸ ਦੀ ਸ਼ਨਾਖਤ ਕਰੋ। ਜਦੋਂ ਲਾਸ਼ ਦੇਖੀ ਜਾਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ। ਮਾਂ ਉੱਚੀ ਉੱਚੀ ਰੋਣ ਲੱਗਦੀ ਹੈ ਕਿਉਂਕਿ ਇਹ ਲਾਸ਼ ਕਾਵਿਆ ਦੀ ਸੀ। ਪਰ ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਬੱਚੀ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ, ਕਿਸੇ ਨੇ ਇਸ ਦਾ ਕਤਲ ਕਿਉਂ ਕਰ ਦਿੱਤਾ। ਪੁਲਿਸ ਛਾਣਬੀਨ ਕਰਦੀ ਹੈ, ਪੁੱਛਗਿੱਛ ਕਰਦੀ ਹੈ, ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ, ਪਰ ਕਾਵਿਆ ਦਾ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿਸ ਨੇ ਉਸ ਦਾ ਕਤਲ ਕੀਤਾ ਹੈ, ਕਿਸ ਨੇ ਇਹ ਕੁਕਰਮ ਕੀਤਾ ਹੈ, ਇਹ ਛੋਟੀ ਬੱਚੀ ਦੀ ਹੱਤਿਆ ਕੀਤੀ ਹੈ। ਕਿਉਂਕਿ ਕਾਵਿਆ ਦੀ ਮਾਂ ਕਹਿ ਰਹੀ ਸੀ ਕਿ ਕਾਵਿਆ ਬਾਹਰ ਖੇਡ ਰਹੀ ਸੀ, ਉਸ ਤੋਂ ਬਾਅਦ ਉਸ ਨੂੰ ਕੁਝ ਨਹੀਂ ਪਤਾ ਕਿ ਉਹ ਕਿੱਥੇ ਗਈ। ਪੁਲਿਸ ਨੇ ਹਰ ਐਂਗਲ ਤੋਂ ਇਸ ਕਤਲ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਜਾਂਚ ਕਰਨ ਤੋਂ ਬਾਅਦ ਜਦੋਂ ਪੁਲਿਸ ਨੂੰ ਕੁਝ ਵੀ ਹੱਥ ਨਾ ਲੱਗਿਆ ਤਾਂ ਉਹਨਾਂ ਨੇ ਸੋਚਿਆ ਕਿ ਸਭ ਤੋਂ ਪਹਿਲਾਂ ਹੁਣ ਘਰਦਿਆਂ ਤੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ। ਹੁਣ ਪੁਲਿਸ ਕਾਵਿਆ ਦੇ ਘਰ ਆਉਂਦੀ ਹੈ ਤੇ ਉਸ ਦੀ ਮਾਤਾ ਤੋਂ ਪੁੱਛਗਿੱਛ ਕਰਨਾ ਸ਼ੁਰੂ ਕਰਦੀ ਹੈ ਕਿ ਸਾਨੂੰ ਦੱਸੋ ਕੀ ਗੱਲ ਹੋਈ ਸੀ, ਸਾਰੀ ਜੋ ਘਟਨਾ ਹੋਈ ਹੈ ਉਸ ਬਾਰੇ ਸਾਨੂੰ ਦੱਸੋ।
ਹੁਣ ਜੋ ਸੁਰੇਖਾ ਸੀ, ਉਹ ਪੁਲਿਸ ਨੂੰ ਦੱਸਣ ਲੱਗਦੀ ਹੈ ਕਿ ਐਦਾਂ ਐਦਾਂ ਮੈਂ ਕੰਮ ਕਰ ਰਹੀ ਸੀ ਤੇ ਕਾਬਿਆ ਬਾਹਰ ਖੇਡ ਰਹੀ ਸੀ, ਖੇਡਦੇ ਖੇਡਦੇ ਉਹ ਗਾਇਬ ਹੋ ਗਈ, ਪਤਾ ਨਹੀਂ ਕੌਣ ਉਸ ਨੂੰ ਲੈ ਗਿਆ, ਕਿਸ ਨੇ ਉਸ ਦਾ ਕਤਲ ਕੀਤਾ ਗਾ। ਪਰ ਪੁਲਿਸ ਜਦੋਂ ਇਹਨਾਂ ਦੇ ਘਰ ਆਉਂਦੀ ਹੈ ਤਾਂ ਪੁਲਿਸ ਨੇ ਧਿਆਨ ਨਾਲ ਦੇਖਿਆ, ਇਸ ਘਰ ਦੀਆਂ ਕੰਧਾਂ ਉੱਤੇ ਖੂਨ ਦੇ ਫਿੱਕੇ ਜਿਹੇ ਨਿਸ਼ਾਨ ਸੀ। ਪੁਲਿਸ ਵਾਲਿਆਂ ਦਾ ਮੱਥਾ ਠਣਕ ਜਾਂਦਾ ਹੈ ਕਿ ਇਹ ਨਿਸ਼ਾਨ ਕਿੱਥੋਂ ਆਏ। ਇਹਨਾਂ ਖੂਨ ਦੇ ਧੱਬਿਆਂ ਦੀ, ਜੋ ਫਿੱਕੇ ਧੱਬੇ ਸੀ, ਕਿਉਂਕਿ ਖੂਨ ਐਦਾਂ ਲੱਗਦਾ ਸੀ ਕਿਸੇ ਨੇ ਸਾਫ਼ ਕੀਤਾ ਹੁੰਦਾ ਹੈ। ਫਰਸ਼ ਤੋਂ ਵੀ ਖੂਨ ਦੇ ਫਿੱਕੇ ਧੱਬੇ ਜੋ ਦੇਖਣ ਨੂੰ ਮਿਲ ਰਹੇ ਸੀ, ਉਹਨਾਂ ਦੀ ਹੁਣ ਪੁਲਿਸ ਜਾਂਚ ਕਰਦੀ ਹੈ ਤੇ ਜਾਂਚ ਕਰਨ ਤੋਂ ਬਾਅਦ ਪੁਲਿਸ ਨੂੰ ਪੂਰਾ ਯਕੀਨ ਹੋ ਜਾਂਦਾ ਤੇ ਇਹ ਖੂਨ ਵੀ ਕਾਬਿਆ ਦਾ ਹੀ ਹੈ। ਉਸ ਤੋਂ ਬਾਅਦ ਪੁਲਿਸ ਸੁਰੇਖਾ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਕਿ ਸਾਨੂੰ ਦੱਸ ਗੱਲ ਕੀ ਹੈ, ਕਿਉਂਕਿ ਤੂੰ ਹੀ ਕਾਬਿਆ ਦਾ ਕਤਲ ਕੀਤਾ। ਜਦੋਂ ਹੁਣ ਪੁਲਿਸ ਸਖਤੀ ਨਾਲ ਸੁਰੇਖਾ ਤੋਂ ਪੁੱਛਦੀ ਹੈ ਤਾਂ ਉਹ ਟੁੱਟ ਜਾਂਦੀ ਹੈ ਤੇ ਜੋ ਉਹ ਕਹਾਣੀ ਬਿਆਨ ਕਰਦੀ ਹੈ, ਉਸ ਨੂੰ ਸੁਣ ਕੇ ਇਨਸਾਨੀਅਤ ਵੀ ਸ਼ਰਮਸ਼ਾਰ ਹੋ ਜਾਵੇਗੀ ਤੇ ਉਹ ਕਹਾਣੀ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਗਏ। ਉਸ ਨੇ ਦੱਸਿਆ ਕਿ ਮੇਰਾ ਪਤੀ ਰਜੇਸ਼ 20-20 ਦਿਨ, 15-15 ਦਿਨ, ਮਹੀਨਾ ਮਹੀਨਾ ਟਰੱਕ ਤੇ ਜਾਂਦਾ ਤੇ ਬਾਹਰ ਰਹਿੰਦਾ ਹੈ ਤੇ ਮੇਰੇ ਜੇਠ ਦਾ ਮੁੰਡਾ, ਜਿਸ ਦਾ ਨਾਮ ਅੰਕਿਤ ਸੀ, ਉਹ ਮੇਰੇ ਕੋਲ ਆ ਜਾਇਆ ਕਰਦਾ ਸੀ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ। ਪਰ ਇੱਕ ਦਿਨ ਮੈਂ ਉਸ ਦੀਆਂ ਗੱਲਾਂ ਵੱਲ ਧਿਆਨ ਦਿੱਤਾ ਤਾਂ ਮੈਨੂੰ ਲੱਗਿਆ ਕਿ ਇਹ ਮੇਰੇ ਉੱਤੇ ਗਲਤ ਨਿਗਾਹ ਰੱਖਦਾ ਹੈ, ਪਰ ਮੈਂ ਵੀ ਉਸ ਵੱਲ ਖਿੱਚ ਗਈ ਤੇ ਆਖਰ ਸਾਡੀ ਨੇੜਤਾ ਹੋ ਗਈ। ਨੇੜਤਾ ਤੋਂ ਬਾਅਦ ਇਹ ਸਾਡੀ ਜੋ ਨੇੜਤਾ ਸੀ, ਇਹ ਸਬੰਧ ਬਣਾਉਣ ਤੱਕ ਚਲੀ ਗਈ। ਹੁਣ ਜਦੋਂ ਰਜੇਸ਼ ਘਰ ਨਹੀਂ ਹੁੰਦਾ ਸੀ ਤਾਂ ਅੰਕਿਤ ਘਰ ਆਉਂਦਾ ਤੇ ਆਪਣੀ ਚਾਚੀ ਦੇ ਨਾਲ ਸਬੰਧ ਬਣਾਉਂਦਾ ਸੀ। ਗੱਲ ਹੈ 29 ਮਾਰਚ 2024 ਦੀ। ਅੰਕਿਤ ਹੁਣ ਘਰ ਆਉਂਦਾ ਹੈ, ਸੁਰੇਖਾ ਦੇ ਨਾਲ ਗੱਲਾਂ ਬਾਤਾਂ ਕਰਦਾ ਹੈ। ਗੱਲਾਂ ਬਾਤਾਂ ਕਰਦੇ ਕਰਦੇ ਇਹ ਸਬੰਧ ਬਣਾਉਣ ਲੱਗ ਜਾਂਦੇ ਨੇ। ਜਦੋਂ ਇਹ ਸਬੰਧ ਬਣਾ ਰਹੇ ਹੁੰਦੇ ਆ ਤੇ 6 ਸਾਲਾ ਕਾਵਿਆ ਮੌਕੇ ਤੇ ਆ ਜਾਂਦੀ ਹੈ ਤੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦੀ ਹੈ। ਤੇ ਕਾਵਿਆ ਦੇ ਮੂੰਹ ਦੇ ਵਿੱਚੋਂ ਇਹ ਨਿਕਲਿਆ, ਪਹਿਲਾਂ ਤਾਂ ਉਹ ਇਹਨਾਂ ਨੂੰ ਦੇਖ ਕੇ ਸੁੰਨ ਹੋ ਗਈ, ਕਿਉਂਕਿ ਇਹੋ ਜਿਹਾ ਮੰਜ਼ਰ ਉਸਨੇ ਕਦੇ ਦੇਖਿਆ ਨਹੀਂ ਸੀ। ਸੁੰਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਇਹਨਾਂ ਨੂੰ ਕਹਿੰਦੀ ਹੈ ਕਿ ਮੈਂ ਇਹ ਸਾਰਾ ਕੁਝ ਪਾਪਾ ਨੂੰ ਦੱਸਾਂਗੀ। ਇਹ ਗੱਲ ਸੁਣ ਕੇ ਸੁਰੇਖਾ ਪਰੇਸ਼ਾਨ ਹੋ ਜਾਂਦੀ ਹੈ।
ਤੇ ਇਸ ਨੂੰ ਕਹਿੰਦੀ ਹੈ ਕਿ ਤੂੰ ਇਹੋ ਜਿਹਾ ਕੁਝ ਨਹੀਂ ਕਰੇਂਗੀ, ਪਰ ਕਾਬਿਆ ਕਹਿੰਦੀ ਹੈ ਕਿ ਨਹੀਂ, ਮੈਂ ਇਹ ਸਭ ਕੁਝ ਪਾਪਾ ਨੂੰ ਦੱਸਾਂਗੀ। ਇਸ ਦੀ ਕੁੱਟਮਾਰ ਵੀ ਸੁਰੇਖਾ ਵੱਲੋਂ ਕੀਤੀ ਜਾਂਦੀ ਹੈ, ਪਰ ਫੇਰ ਵੀ ਕਾਬਿਆ ਇਸ ਗੱਲ ਤੇ ਹੀ ਅੜੀ ਰਹਿੰਦੀ ਹੈ ਕਿ ਮੈਂ ਪਾਪਾ ਨੂੰ ਦੱਸਾਂਗੀ। ਹੁਣ ਸੁਰੇਖਾ ਨੂੰ ਇਹ ਲੱਗ ਰਿਹਾ ਸੀ ਕਿ ਜੇ ਇਸ ਨੇ ਇਹ ਸੱਚਾਈ ਸੁਰੇਸ਼ ਨੂੰ ਦੱਸ ਦਿੱਤੀ ਤਾਂ ਅਨਰਥ ਹੋ ਜਾਵੇਗਾ। ਬਹੁਤ ਜ਼ਿਆਦਾ ਸਮਝਾਉਣ ਤੋਂ ਬਾਅਦ ਜਦੋਂ ਕਾਬਿਆ ਨਹੀਂ ਮੰਨਦੀ ਤਾਂ ਸੁਰੇਖਾ ਇਸ ਦੇ ਉੱਤੇ ਦਾਤ ਨਾਲ ਹਮਲਾ ਕਰਦੀ ਹੈ, ਇਸ ਨੂੰ ਦਾਤ ਮਾਰ-ਮਾਰ ਕੇ ਵੱਢ ਦਿੰਦੀ ਹੈ, ਜਾਣੀ ਇਸ ਦਾ ਕਤਲ ਕਰ ਦਿੰਦੀ ਹੈ। ਕਤਲ ਕਰਨ ਤੋਂ ਬਾਅਦ ਇਹ ਅੰਕਿਤ ਨੂੰ ਦੱਸਦੀ ਹੈ ਕਿ ਮੈਂ ਕਾਬਿਆ ਦਾ ਕਤਲ ਕਰਤਾ, ਮੈਂ ਉਸ ਦੀ ਹੱਤਿਆ ਕਰਤੀ। ਹੁਣ ਇਹ ਉਸ ਨੂੰ ਇੱਕ ਚਾਦਰ ਦੇ ਵਿੱਚ ਲਪੇਟਦੇ ਨੇ ਤੇ ਇੱਕ ਖੰਡਰ ਦੇ ਵਿੱਚ ਸੁੱਟ ਆਉਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ ਤੇ ਇਹ ਖੂਨ ਦੇ ਧੱਬੇ ਵੀ ਸਾਫ਼ ਕਰ ਦਿੰਦੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਗੁਨਾਹ ਦਾ ਕੋਈ ਨਾ ਕੋਈ ਸਬੂਤ ਛੱਡ ਜਾਂਦਾ ਹੈ ਤੇ ਕਾਬਿਆ ਦੀ ਹੱਤਿਆ ਜੋ ਸੁਰੇਖਾ ਨੇ ਕੀਤੀ ਸੀ ਉਹ ਵੀ ਆਪਣਾ ਸਬੂਤ ਛੱਡ ਗਈ, ਜਾਣੀ ਫਿੱਕੇ ਖੂਨ ਦੇ ਧੱਬੇ ਜਦੋਂ ਪੁਲਿਸ ਨੇ ਦੇਖੇ ਤਾਂ ਉਸ ਤੋਂ ਬਾਅਦ ਇਹ ਸਾਰਾ ਰਾਜ ਖੁੱਲ੍ਹਦਾ ਹੈ ਤੇ ਪੁਲਿਸ ਨੇ ਸੁਰੇਖਾ ਅਤੇ ਅੰਕਿਤ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਤੇ ਉਹਨਾਂ ਉੱਪਰ ਕੇਸ ਦਰਜ ਕਰ ਲਿਆ। ਸੋ ਇਹ ਜਿਹੜੀ ਘਟਨਾ ਸੀ, ਇਸ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੀਆਂ। ਸਭ ਤੋਂ ਨੇੜੇ ਬੱਚੇ ਦੇ ਮਾਂ ਹੁੰਦੀ ਹੈ ਤੇ ਸੋਚ ਕੇ ਦੇਖੋ ਕਿ ਇੱਕ ਮਾਂ ਨੇ ਹੀ ਆਪਣੀ 6 ਸਾਲਾ ਬੇਟੀ ਨੂੰ ਵੱਢ ਦਿੱਤਾ। ਤੇ ਹੁਣ ਜੋ ਦੁਨੀਆ ਸੋਚਦੀ ਹੈ, ਜੋ ਹਰ ਕੋਈ ਸੋਚਦਾ ਹੈ ਕਿ ਮਾਂ ਦਾ ਰੁਤਬਾ ਰੱਬ ਵਾਲਾ ਹੁੰਦਾ ਹੈ, ਪਰ ਮਾਂ ਨੇ ਰਾਖਸ਼ਾਂ ਤੋਂ ਭੈੜਾ ਕੰਮ ਕੀਤਾ। ਸ਼ਾਇਦ ਇਹੋ ਜਿਹਾ ਕੰਮ ਕਰਨੋਂ ਤਾਂ ਆਦਮਖੋਰ ਦਾ ਵੀ ਇੱਕ ਵਾਰ ਦਿਲ ਕੰਬ ਜਾਵੇ, ਉਹ ਵੀ ਇੱਕ ਵਾਰ ਜ਼ਰੂਰ ਸੋਚੇਗਾ ਕਿ ਇੱਕ 6 ਸਾਲਾਂ ਦੀ ਬੱਚੀ ਦੀ ਉਹ ਜਾਨ ਲੈ ਰਿਹਾ। ਪਰ ਮਾਂ ਦਾ ਬਿਲਕੁਲ ਵੀ ਦਿਲ ਨਹੀਂ ਕੰਬਿਆ, ਉਸ ਨੇ ਆਪਣੀ 6 ਸਾਲਾ ਬੱਚੀ ਦਾਤ ਮਾਰ ਕੇ ਵੱਢ ਦਿੱਤੀ ਆਪਣੀ ਗੰਦੀ ਕਰਤੂਤ ਲੁਕਾਉਣ ਦੇ ਲਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।